Tarantarn ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਹਲਕਾ Tarantarn ਦੀ ਜਿਹੜੀ ਸੀਟ ਸੀ ਉਹ ਖਾਲੀ ਹੋ ਚੁੱਕੀ ਹੈ ਔਰ ਇਸ ਸੀਟ ਤੇ ਲਗਾਤਾਰ ਸਿਆਸਤ ਭਖਦੀ ਹੋਈ ਵੀ ਦਿਖਾਈ ਦੇ ਰਹੀ ਹੈ। ਹਰ ਇੱਕ ਪਾਰਟੀਆਂ ਵੱਲੋਂ, ਅਲੱਗ-ਅਲੱਗ ਪਾਰਟੀਆਂ ਵੱਲੋਂ ਆਪਣੇ ਪ੍ਰਚਾਰ ਜਿਹੜੇ ਨੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਸੇ ਤਰੀਕੇ ਨਾਲ Tarantarn ਚ ਆਜ਼ਾਦ ਗਰੁੱਪ ਵਜੋਂ ਜਾਣੇ ਜਾਣ ਵਾਲਾ ਇੱਕ ਗਰੁੱਪ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਐਕਟਿਵ ਹੈ ਔਰ ਕਈ ਸਰਪੰਚ ਔਰ ਕਈ ਐਮਸੀ ਇਹਨਾਂ ਨਾਲ ਜੁੜੇ ਨੇ। ਅੱਜ ਇਹਨਾਂ ਵੱਲੋਂ ਆਪਣਾ ਅੱਜ ਆਜ਼ਾਦ ਗਰੁੱਪ ਦਾ ਮੇਨ ਆਗੂ ਸੁਖਵਿੰਦਰ ਕੌਰ ਹੋਣਾ ਨੂੰ ਚੁਣਿਆ ਗਿਆ ਔਰ ਇਹ ਟੀਮ ਹੈ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਤੁਹਾਨੂੰ ਉਹਨਾਂ ਨੇ ਆਪਣਾ ਮੇਨ ਆਗੂ ਮੰਨਿਆ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਜੀ, ਅੱਜ Tarantarn ਆਜ਼ਾਦ ਗਰੁੱਪ ਤੇ ਚਾਲੀ ਸਰਪੰਚ ਪੰਚ ਇਕੱਠੇ ਹੋਏ ਸੀ, ਨਾਲ ਸੱਤ ਅੱਠ ਕਾਉਂਸਲਰ, ਇਹਨਾਂ ਦਾ ਇਕੱਠ ਹੋਇਆ ਸੀ। ਮੈਂ ਆਜ਼ਾਦ ਗਰੁੱਪ ਜੁਆਇਨ ਕੀਤਾ ਵਾ। ਮੈਨੂੰ ਲੋਕ ਸੇਵਾ ਦੀ ਮੈਂ ਚਾਹਵਾਨ ਵਾਂ। ਮੈਂ ਲੋਕ ਸੇਵਾ ਪਹਿਲਾਂ ਵੀ ਟੀਚਰ ਰਿਟਾਇਰ ਹੋਈ ਹਾਂ ਤੇ ਮੈਂ ਲੋਕ ਸੇਵਾ ਕਰਦੀ ਰਹੀ ਹਾਂ। ਇਸ ਕਰਕੇ ਇਹਨਾਂ ਨੇ ਮੈਨੂੰ, ਇਹਨਾਂ ਵਿੱਚ ਕਾਫੀ ਮੇਰੇ ਸਟੂਡੈਂਟ ਰਹਿ ਚੁੱਕੇ ਨੇ ਜਿਨ੍ਹਾਂ ਨੇ ਮੈਨੂੰ ਮਾਣ ਦਿੱਤਾ ਵਾ, ਮੈਨੂੰ ਆਪਣਾ ਆਗੂ ਚੁਣਿਆ। ਮੈਂ ਇਹਨਾਂ ਦੀ ਦਿਲੋਂ ਧੰਨਵਾਦੀ ਹਾਂ। ਬਾਕੀ ਜੋ ਵੀ ਸਹੀ ਕੰਮ ਇਹ ਕਰਦੇ ਰਹਿਣਗੇ, ਮੈਂ ਇਹਨਾਂ ਨਾਲ ਤਨ ਮਨ ਧਨ ਨਾਲ ਖੜੀ ਹਾਂ। ਜਿਸ ਤਰ੍ਹਾਂ ਵੀ ਹੋਏ, ਰਲ ਮਿਲ ਕੇ ਅਸੀਂ ਸਾਰੇ ਕੰਮ ਚਲਾਵਾਂਗੇ।
ਬਿਲਕੁਲ, ਜਿਵੇਂ ਤੁਸੀਂ ਸਟੂਡੈਂਟ ਦਾ ਜ਼ਿਕਰ ਕੀਤਾ ਕਿ ਜਾਂ ਪ੍ਰਿੰਸੀਪਲ ਬਤੌਰ ਤੁਸੀਂ ਹੀ ਰਹੇ।
ਹਾਂਜੀ ਜੀ, ਇਹਨਾਂ ਵਿੱਚੋਂ ਕਾਫੀ ਮੇਰੇ ਸਟੂਡੈਂਟ ਰਹਿ ਚੁੱਕੇ ਆ, ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ। ਤੇ ਉਹ ਸਟੂਡੈਂਟ ਹੋਣ ਦੇ ਨਾਤੇ ਇਹਨਾਂ ਦਾ ਪਿਆਰ ਮੇਰੇ ਨਾਲ ਬਣਿਆ ਸੀ, ਇਸ ਕਰਕੇ ਇਹਨਾਂ ਮੈਨੂੰ ਮਾਣ ਸਤਿਕਾਰ ਬਖਸ਼ਿਆ। ਮੈਂ ਇਹਨਾਂ ਦੀ ਧੰਨਵਾਦੀ ਹਾਂ।
ਬਿਲਕੁਲ, ਸਾਡੇ ਨਾਲ ਪਰਮਜੀਤ ਸਿੰਘ ਪੰਮਾ ਜੀ ਵੀ ਨੇ ਜਿਹੜੇ ਆਜ਼ਾਦ ਗਰੁੱਪ ਨੂੰ ਸ਼ੁਰੂ ਤੋਂ ਰਨ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਇਹਨਾਂ ਨੂੰ ਆਪਣਾ ਮੇਨ ਆਗੂ ਚੁਣਿਆ?
ਸਾਰੀ ਟੀਮ ਨੇ ਮੈਂ ਵਧਾਈ ਦਿੰਦਾ ਪਹਿਲਾਂ ਤੇ ਆਜ਼ਾਦ ਗਰੁੱਪ ਨੂੰ, ਕਿਉਂਕਿ ਸਾਰੀ ਟੀਮ ਨੇ ਰਲ ਮਿਲ ਕੇ ਆਪਣਾ ਆਜ਼ਾਦ ਗਰੁੱਪ ਨੂੰ ਇੱਕ ਲੀਡਰ ਚੁਣਿਆ ਨੇ। ਅਸੀਂ ਇਹਨਾਂ ਦੇ ਕੋਲੋਂ ਸਾਰੀ ਸਟੱਡੀ ਕੀਤੀ ਆ ਤੇ ਅਸੀਂ ਇਹਨਾਂ ਦੇ ਮਤਹਿਤ ਪਹਿਲਾਂ ਵੀ ਚੱਲੇ ਆ ਤੇ ਅਸੀਂ ਇਹਨਾਂ ਨੂੰ ਆਪਣਾ ਆਗੂ ਚਾਹੁੰਦੇ ਆ, ਕਿਉਂਕਿ ਪੜ੍ਹੇ ਲਿਖੇ ਇੱਕ ਪ੍ਰਿੰਸੀਪਲ ਨੇ ਤੇ ਅਸੀਂ ਆਪਣਾ ਆਗੂ ਇਹਨਾਂ ਨੂੰ ਚੁਣ ਲਿਆ ਤੇ ਮੈਂ ਆਪਣੀ ਸਾਰੀ ਟੀਮ ਨੂੰ ਵਧਾਈ ਦਿੰਦਾ ਜੀ ਇਸ ਗੱਲ ਤੇ।
ਬਿਲਕੁਲ, ਤੁਸੀਂ ਜਿਵੇਂ ਦੱਸਿਆ ਕਿ ਕਿ ਇਦਾਂ ਵੀ ਲੱਗਦਾ ਕਿ ਰਾਜਨੀਤੀ ਦੇ ਵਿੱਚ ਜਿਵੇਂ ਸਟੂਡੈਂਟ ਸਟੂਡੈਂਟ ਤੇ ਇੱਕ ਪ੍ਰਿੰਸੀਪਲ ਦਾ, ਇੱਕ ਕਹਿੰਦੇ ਨਾ ਕਿ ਅਧਿਆਪਕ ਦਾ ਜਿਹੜਾ ਮਾਣ ਸਤਿਕਾਰ ਕਾਫੀ ਹੁੰਦਾ। ਕੰਮਾਂ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਕਿਹੜੇ ਕਿਹੜੇ ਕੰਮ ਹੋਰ ਆਉਣ ਵਾਲੇ ਦਿਨਾਂ 'ਚ ਕੀਤੇ ਜਾਣਗੇ?
ਵੇਖੋ ਜੀ, ਇੱਕ ਸਟੂਡੈਂਟ ਦਾ ਰਿਸ਼ਤਾ ਮਾਂ ਪਿਓ ਤੋਂ ਬਾਅਦ ਇੱਕ ਆਪਣੇ ਅਧਿਆਪਕ ਨਾਲ ਹੁੰਦਾ ਹੈ। ਸਾਨੂੰ ਇਹਨਾਂ ਨੇ ਬੜਾ ਹੀ ਪ੍ਰੇਮ ਪਿਆਰ ਨਾਲ ਸਾਨੂੰ ਇਹਨਾਂ ਨੇ ਪੜ੍ਹਾਇਆ ਜੀ, ਠੀਕ ਹੈ ਜੀ। ਇਹਨਾਂ ਕੋਲ ਬਹੁਤ ਜ਼ਿਆਦਾ ਅਸੀਂ ਸਿੱਖਿਆ ਲਈ ਆ ਔਰ ਸਾਨੂੰ ਮਾਣ ਆ ਵੀ ਅਗਰ ਇਹਨਾਂ ਨਾਲ ਚੱਲਣਗੇ, ਯੋਗ ਅਗਵਾਈ ਕਰਨਗੇ। ਪਿੰਡਾਂ 'ਚ ਜਿਵੇਂ ਮਜ਼ਦੂਰ ਵਰਗਾਂ ਦੀਆਂ ਆਟੇ ਦਾਲ ਦੀਆਂ ਮੁਸ਼ਕਲਾਂ ਨੇ, ਨਰੇਗਾ ਦੀਆਂ ਮੁਸ਼ਕਲਾਂ ਨੇ, ਉਹਨਾਂ ਦੇ ਮਕਾਨਾਂ ਦੀਆਂ ਮੁਸ਼ਕਲਾਂ ਨੇ, ਹੋਰ ਪੰਚਾਇਤਾਂ ਦੀਆਂ ਜਾਂ ਡਿਵੈਲਪਮੈਂਟ ਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਔਰ ਜਿਹੜਾ ਜ਼ਬਰ ਜ਼ੁਲਮ, ਨਜਾਇਜ਼ ਪਰਚੇ ਦਾ ਕਲਚਰ ਚੱਲਣ ਦਿਆ, ਨਸ਼ੇ ਨਾਲ ਜੋ ਕੁਝ ਪਿੰਡਾਂ 'ਚ ਹੋ ਰਿਹਾ, ਉਹਦੀ ਲੜਾਈ ਆਜ਼ਾਦ ਗਰੁੱਪ ਇਹਨਾਂ ਦੀ ਰਹਿਨਮਾਈ ਹੇਠਾਂ ਪੂਰੇ ਜ਼ੋਰ ਨਾਲ ਲੜਾਈ ਲੜਾਂਗੇ।
ਹੂੰ ਬਿਲਕੁਲ, ਆਜ਼ਾਦ ਗਰੁੱਪ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਮੰਨੀਏ ਕਿ ਕੋਈ ਵੱਡੀ ਸਿਆਸਤ ਹੋ ਸਕਦੀ ਹੈ?
ਅਸੀਂ ਵੀਹ ਤਰੀਕ ਨੂੰ ਦਾਣਾ ਮੰਡੀ ਝਬਾਲ ਦੇ ਵਿੱਚ ਆਪਣਾ ਇੱਕ ਇਕੱਠ ਕਰ ਰਹੇ ਹਾਂ ਜੀ। ਉਸ ਇਕੱਠ ਦੇ ਵਿੱਚ ਅਸੀਂ ਆਪਣੇ ਸਾਰੇ ਵਰਕਰਾਂ ਨੂੰ ਅਪੀਲ ਕਰਦੇ ਹਾਂ ਤਗੜਿਆਂ ਹੋ ਕੇ ਹੁੰਮ ਹੁਮਾ ਕੇ ਪਹੁੰਚਣ ਲਈ, ਤੇ ਅਸੀਂ ਵੀਹ ਤਰੀਕ ਨੂੰ ਫਿਰ ਆਪਣੀ ਰਣਨੀਤੀ ਤੈਅ ਕਰਾਂਗੇ, ਉਹ ਰਣਨੀਤੀ ਦੇ ਮੁਤਾਬਕ ਅੱਗੇ ਹੀ ਚੱਲਾਂਗੇ ਜੀ।
ਜਾਂ ਉਮੀਦਵਾਰ ਵੀ ਉਤਾਰਿਆ ਜਾ ਸਕਦਾ ਉਸ ਦਿਨ?
ਬਿਲਕੁਲ ਜੀ, ਉਹ ਇਕੱਠ ਦੇ ਮੱਦੇਨਜ਼ਰ ਸਾਡੀ ਆਜ਼ਾਦ ਗਰੁੱਪ ਦੀ ਜਿਹੜੀ ਕੋਰ ਕਮੇਟੀ ਉਹ ਆਪਣੇ ਉਮੀਦਵਾਰ ਨੂੰ ਇਹਨਾਂ ਦੀ ਰਹਿਨੁਮਾਈ ਹੇਠ ਫੈਸਲਾ ਕਰੂਗੀ ਤੇ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ।
ਬਿਲਕੁਲ, ਸ਼ਹਿਰ ਵਸਨੀਕ ਵੀ ਜਿਹੜੇ ਨੇ ਇਸ ਗਰੁੱਪ ਨਾਲ ਜੁੜੇ ਹੋਏ ਨੇ, ਔਰ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਆਪਣਾ ਮੇਨ ਆਗੂ ਚੁਣਿਆ?
ਦੇਖੋ, ਜਿਹੜਾ ਸਾਡਾ ਮਾਝਾ ਹਲਕਾ ਵਾ, ਇਹ ਮਾਝੇ ਨੇ ਬਹੁਤ ਜਿਹੜੇ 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 ਰਿਕਾਰਡ ਕਾਇਮ ਕੀਤੇ ਨੇ, ਜਿਹੜੇ ਵੱਡੇ ਬਣਾਏ ਨੇ। ਅਸੀਂ ਇੱਕ ਵਾਰੀ ਜਿਹੜਾ ਆਜ਼ਾਦ ਗਰੁੱਪ ਆ, ਇੱਕ ਵਾਰੀ ਜਿਹੜਾ ਜਿਹੜਾ ਸਾਡਾ ਜਿਹੜਾ ਆਜ਼ਾਦ ਗਰੁੱਪ ਨੇ ਇੱਕ ਜਿਹੜਾ ਦਾਣਾ ਮੰਡੀ ਵਿੱਚ ਜਿਹੜਾ ਰਿਕਾਰਡ ਜਿਹੜਾ ਇਕੱਠ ਤੋਂ ਜਿਹੜਾ ਕਾਇਮ ਕਰ ਕੇ ਉਹ ਇੱਕ ਮਾਝੇ ਵੱਲੋਂ ਜਿਹੜੀ ਜਿੱਤ ਪ੍ਰਾਪਤ ਕਰਕੇ ਜਿਹੜਾ ਹਲਕਾ Tarantarn ਦੇ ਜਿਹੜੇ ਸਾਡੇ ਸੁਖਵਿੰਦਰ ਕੌਰ ਮੈਡਮ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੂੰ ਅੱਜ ਆਗੂ ਉਹਨਾਂ ਨੇ ਸਾਡੇ ਸਰਪੰਚ ਸਾਹਿਬਾਨ ਨੇ ਅਨਾਉਂਸ ਕੀਤਾ ਹੈ। ਤੇ ਉਹ ਜਿਹੜੇ ਆਗੂ ਨੇ ਸਾਡੇ ਜਿਹੜੇ ਪ੍ਰਿੰਸੀਪਲ ਮੈਡਮ ਨੇ, ਉਹਨਾਂ ਨੇ ਕਈ ਜਿਹੜੇ ਸਾਡੇ ਇੱਥੇ ਪਹਿਲਾਂ ਵੀ ਜਿਹੜੇ ਸਿਆਸਤ ਤੌਰ ਤੇ ਵਿੱਚ ਕੰਮ ਕਰ ਰਹੇ ਨੇ।
ਬਿਲਕੁਲ ਬਿਲਕੁਲ, ਆਜ਼ਾਦ ਗਰੁੱਪ ਦਾ ਇਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਹਿਮ ਸਿਆਸਤ ਵਾਲੇ ਬੰਦੇ ਜਿਹੜੇ ਨੇ ਇਸ ਗਰੁੱਪ ਦੇ ਨਾਲ ਜੁੜਨਗੇ, ਔਰ ਵੀਹ ਤਰੀਕ ਨੂੰ ਇਹਨਾਂ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਗਿਆ। ਹਾਲਾਂਕਿ ਅੱਜ ਇਹਨਾਂ ਵੱਲੋਂ ਇੱਕ ਰਿਟਾਇਰਡ ਪ੍ਰਿੰਸੀਪਲ ਨੂੰ ਆਪਣਾ ਆਗੂ ਜਿਹੜਾ ਹੈ ਉਹ ਚੁਣ ਲਿੱਤਾ ਗਿਆ। Tarantarn ਤੋਂ ਸਿਧਾਰਥ ਅਰੋੜਾ, News18.